ਬੜਾ ਜ਼ਿਆਦਾ ਇਹ ਚੀਜ਼ ਨੂੰ ਦੇਖਿਆ ਜਾਂਦਾ ਹੈ ਕਿ ਮਾਤਾ ਆ ਗਈ ਜੀ, ਬਾਬਾ ਆ ਗਿਆ ਜੀ ਵਿੱਚ, ਹਨਾ, ਸਿਰ ਹਿਲਾਉਣਾ ਸ਼ੁਰੂ ਕਰ ਦਿੰਦੇ ਨੇ ਬੈਠੇ ਬੈਠੇ, ਚੌਂਕੀ ਭਰਦੇ ਆ ਜੀ।
ਹਾਂਜੀ ਹਾਂਜੀ
ਤੁਸੀਂ ਇਹਨਾਂ ਨੂੰ ਕਿਸ ਨਿਗਾਹ ਦੇ ਨਾਲ ਦੇਖਦੇ ਹੋ?
ਸਰ, ਮੈਂ ਇਹਦੇ ਵਿੱਚ ਸਿਰਫ ਇੱਕੋ ਹੀ ਪੁਆਇੰਟ ਐਡ ਕਰਾਂਗੀ, ਕਿਉਂਕਿ ਸਾਡਾ ਜਿਹੜਾ ਇੱਥੇ ਟਾਕ ਹੈ ਉਹ ਕਿਸੇ ਦੀ ਆਸਥਾ ਨੂੰ ਠੇਸ ਪਹੁੰਚਾਉਣਾ ਨਹੀਂ ਹੈ, ਹੈ ਨਾ?
ਹਾਂ, ਬਿਲਕੁਲ ਬਿਲਕੁਲ।
ਇਹਦੇ 'ਚ ਹੈ ਭੇਡ ਚਾਲ, ਠੀਕ ਹੈ?
ਓਕੇ।
ਫੋਰ ਐਗਜ਼ਾਮਪਲ, ਕਿਉਂਕਿ ਇਨਸਾਨ ਟੁੱਟਿਆ ਹੋਇਆ ਹੀ ਬਾਬੇ ਕੋਲ ਜਾਏਗਾ ਸਰ, ਉਹਨੂੰ ਕੋਈ ਨਾ ਕੋਈ ਚਾਹੀਦਾ। ਅਗਰ ਉਹਦੇ ਘਰ ਹੀ ਬਾਬੇ ਬਣ ਜਾਣ ਉਹਦੇ ਲਈ, ਮੈਨੂੰ ਨਹੀਂ ਲੱਗਦਾ ਉਹ ਬਾਹਰ ਜਾਏਗਾ। ਇੱਥੇ ਕਿਤੇ ਨਾ ਕਿਤੇ ਸਾਡੇ ਪਰਿਵਾਰ ਦੀ ਵੀ ਲੈਕਨੈਸ ਹੁੰਦੀ ਹੈ, ਕਿਉਂਕਿ ਉਹ ਜਦੋਂ ਸਮਝਦੇ ਨਹੀਂ ਆਪਣੇ ਘਰਦਿਆਂ ਨੂੰ, ਫਿਰ ਉਹ ਪ੍ਰੋਬਲਮ ਕੀ ਹੁੰਦਾ ਹੈ, ਫਿਰ ਉਹ ਜਦੋਂ ਕਿਸੇ ਬਾਬੇ ਬਾਰੇ ਸੁਣਦੇ ਨੇ ਜਾਂ ਕਿਸੇ ਚੀਜ਼ ਬਾਰੇ ਸੁਣਦੇ ਨੇ, ਬਈ ਉੱਥੇ ਤੇ ਇੱਕ ਬੰਦੇ ਨੂੰ ਐਵੇਂ ਸਿਰ ਹਿਲਾ ਰਿਹਾ ਸੀਗਾ, ਉਹਦੇ ਤੇ ਚੌਂਕੀ ਆਉਂਦੀ, ਉਹਦੇ ਤੇ ਪਹਿਰਾ ਆਉਂਦਾ ਹੈ, ਉਹਦੇ ਤੇ ਆਹ ਚੀਜ਼ਾਂ ਹੁੰਦੀਆਂ ਨੇ, ਉਹਦੇ ਕੋਲ ਸ਼ਕਤੀ ਹੈ।
ਹੂੰ।
ਬਈ ਰੱਬ ਨੂੰ ਇਹੋ ਜਿਹੀ ਚੀਜ਼ਾਂ ਦਿਖਾਉਣ ਦੀ ਲੋੜ ਨਹੀਂ ਹੈ, ਰੱਬ ਨੂੰ ਸਬੂਤ ਦੇਣ ਦੀ ਲੋੜ ਨਹੀਂ ਹੈ ਕਿ ਮੈਂ ਸ਼ਕਤੀ ਵਾਲਾ, ਆਲਰੇਡੀ ਸਰਵ ਸ਼ਕਤੀਮਾਨ ਹੈ।
ਸਹੀ ਹੈ।
ਆ ਜੋ ਲੋਕ ਕਰ ਰਹੇ ਨੇ, ਜਿਹੜਾ ਸਿਰ ਹਿਲਾਉਂਦੇ ਨੇ, ਇਹ ਕਰਦੇ ਨੇ, ਉਹਨਾਂ ਨੂੰ ਪਤਾ ਉਹ ਕੀ ਕਰ ਰਹੇ ਨੇ।